ਅੰਤਕਾਲ ਜੇ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸਵਾ ਜੋਨ ਵਲ ਵਲ ਉਤਰੈ। ਵੇਸਵਾ ਦੀ ਜੋਨ ਨਹੀਂ ਕੋਈ ਹੁੰਦੀ, ਇਸਤਰੀ ਜੋਨ ਹੁੰਦੀ। ਇਸਤਰੀ ਵੇਸਵਾ। ਜੇ ਆਦਮੀ ਦਾ ਧਿਆਨ ਔਰਤਾਂ ਵਾਲਾ, ਵੇਸਵਾ ਔਰਤ ਨੂੰ ਨਹੀਂ ਕਹਿੰਦੇ। ਵੇਸਵਾ ਉਹਨੂੰ ਕਹਿੰਦੇ ਨੇ ਜਿਹਦਾ ਆਚਰਣਹੀਨ ਹੋਵੇ, ਆਦਮੀ ਹੋਵੇ, ਆਤਮਾ ਤੇ ਕੋਈ ਹੈ ਸਭ ਦੇ ਵਿੱਚ, ਉਹਦੀ ਆਤਮਾ ਗਿਰੀ ਹੋਈ ਹੈ, ਉਹ ਵੇਸਵਾ। ਦੂਏ ਤਰਫ ਵੇਸਵਾ ਕੀ ਹੈ ਕਿ ਕੋਈ ਵੀ ਮਤ ਹੋਵੇ, ਕੋਈ ਵੀ ਸੰਤ ਹੋਵੇ, ਆਦਮੀ ਜਿੱਥੋਂ ਸੰਸਾਰੀ ਸਵਾਰਥ ਪੂਰਾ ਹੁੰਦਾ ਹੈ ਉਸੇ ਮੱਤ ਤੇ ਜਾ ਕੇ ਮੱਥਾ ਟੇਕ ਕੇ ਸੁੱਖ ਸੁੱਖ ਲਵੇ, ਉਹ ਵੇਸਵਾ ਜੂਨ ਧਰਮ ਦੇ ਹਿਸਾਬ ਨਾਲ। ਵੇਸਵਾ ਵੀ ਸਵਾਰਥ ਵਾਸਤੇ ਸਰੀਰ ਵੇਚਦੀ ਹੈ ਆਪਣਾ। ਵੇਸਵਾ ਸਰੀਰ ਵੇਚਦੀ ਹੈ, ਇਹ ਜ਼ਮੀਰ ਵੇਚਦਾ। ਇੱਥੇ ਜ਼ਮੀਰ ਦਾ ਸੌਦਾ ਹੈ, ਸਰੀਰ ਦਾ ਸੌਦਾ ਨਹੀਂ ਹੈ। ਧਰਮ ਦੀ ਗੱਲ ਚੱਲਦੀ ਹੈ, ਜ਼ਮੀਰ ਦੀ ਗੱਲ ਚੱਲੂ, ਸਰੀਰ ਦੀ ਨਹੀਂ ਚੱਲਣੀ। ਇੱਥੇ ਹਰ ਥਾਂ ਜਾ ਕੇ ਜ਼ਮੀਰ ਵੇਚ ਦਿੰਦਾ ਉਹ ਵੇਸਵਾ ਵਾਲੀ ਉਹ ਗੱਲ ਹੈ। ਵੇਸਵਾ ਸਰੀਰ ਵੇਚਦੀ ਹੈ, ਆਦਮੀ ਜ਼ਮੀਰ ਵੇਚਦਾ।